ਕੇਸਰ ਸਿੰਘ ਆ ਜੀ, ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠਾਂ ਅੱਜ ਅਸੀਂ ਪੰਜਾਬ ਸਰਕਾਰ ਦੀ ਅਰਥੀ ਫੂਕੀ ਆ। ਤੇ ਉਹ ਅਰਥੀ ਫੂਕਣ ਦਾ ਸਾਡਾ ਕਾਰਨ ਮੇਨ ਇਹ ਸੀ, ਜਿਹੜਾ ਮੁੱਖ ਮੰਤਰੀ ਆ ਪੰਜਾਬ ਸਰਕਾਰ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ 27 ਵਾਰ ਮੀਟਿੰਗਾਂ ਦੇ ਕੇ ਮੁੱਕਰ ਚੁੱਕਿਆ, ਇਸ ਕਰਕੇ ਅਸੀਂ ਇਹਦੀ ਅਰਥੀ ਫੂਕੀ ਆ। ਤੇ ਦੂਜੀ ਗੱਲ ਇਹ ਆ, ਅਸੀਂ ਮੁੱਖ ਮੰਤਰੀ ਨੂੰ ਯਾਦ ਕਰਾ ਦੇਣਾ ਚਾਹੁੰਦੇ ਆ, ਜੇ ਪਬਲਿਕ ਸੱਤਾ ਤੇ ਬਹਾ ਸਕਦੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਸੱਤਾ ਤੋਂ ਲਾਹ ਵੀ ਸਕਦੀ ਆ। ਇਹ ਯਾਦ ਰੱਖਿਆ ਜੀ, ਟਾਈਮ ਥੋੜਾ ਹੀ ਰਹਿ ਗਿਆ ਤੁਹਾਡਾ ਵੀ, ਸਾਲ ਡੇਢ ਸਾਲ, ਕਿਉਂਕਿ ਇਹਨਾਂ ਮੁਲਾਜ਼ਮਾਂ ਨੇ, ਠੇਕਾ ਮੁਲਾਜ਼ਮਾਂ ਨੇ, ਚਾਹੇ ਦੂਜੇ ਮੁਲਾਜ਼ਮ ਹੋਣ, ਸਾਰਿਆਂ ਨੇ ਵੱਧ ਚੜ੍ਹ ਕੇ ਸਰਕਾਰ ਨੂੰ ਲਿਆਉਣ 'ਚ ਸਾਥ ਦਿੱਤਾ ਸੀਗਾ। ਕਿਉਂਕਿ ਤੁਸੀਂ ਜਿਹੜਾ ਬਿਆਨ ਦਿੱਤਾ ਸੀ ਨਾ ਸੰਸਦ ਦੇ ਵਿੱਚ, ਉਹ ਦਿੱਤਾ ਸੀ ਕਿ ਜਿਹੜੇ ਠੇਕਾ ਮੁਲਾਜ਼ਮ ਜਿੰਨੇ ਵੀ ਆਊਟਸੋਰਸਿੰਗ ਆ ਜਾਂ ਇਨਲਿਸਟਮੈਂਟ ਆ, ਉਹ ਅਸੀਂ ਪੱਕੇ ਕਰਾਂਗੇ। ਪਰ ਉਹ ਪੱਕੇ ਜਿਹੜਾ ਹਰਾ ਪੈਨ ਸਾਡੇ ਪੱਖ ਦੇ ਵਿੱਚ ਚੱਲਣਾ ਸੀ, ਉਹ ਸਾਡੇ ਪੱਖ ਦੇ ਵਿੱਚ ਨਹੀਂ ਚੱਲਿਆ, ਉਹ ਕੰਪਨੀ ਤੇ ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਵਿੱਚ ਚੱਲਿਆ।
15 ਅਗਸਤ ਤੇ ਪ੍ਰੋਟੈਸਟ ਕੀਤਾ ਗਿਆ, ਉਦੋਂ ਕੁਝ ਨਿਕਲ ਕੇ ਸਾਹਮਣੇ ਆਇਆ ਕਿ ਮੀਟਿੰਗ ਵਿੱਚ ਗੱਲਬਾਤ ਹੋਈ?
ਨਹੀਂ, 15 ਅਗਸਤ ਤੇ ਸਾਡੇ ਨਾਲ ਕੋਈ ਮੀਟਿੰਗ, 20 ਤਰੀਕ ਦੀ ਮੀਟਿੰਗ ਦਿੱਤੀ ਸੀ, ਉਸ ਤੋਂ ਪਹਿਲਾਂ ਹੀ ਕਹਿੰਦੇ ਜੀ ਜ਼ਰੂਰੀ ਮੀਟਿੰਗ ਕਰਾਂਗੇ। ਪਰ ਜਿਵੇਂ ਹਰ ਵਾਰ ਦੀ ਤਰ੍ਹਾਂ ਇਹ 27 ਵਾਰ ਮੀਟਿੰਗਾਂ ਦੇ ਕੇ ਮੁੱਕਰ ਚੁੱਕੇ ਆ, ਉਹ ਇਸੇ ਤਰ੍ਹਾਂ ਫਿਰ 20 ਤਰੀਕ ਵਾਲੀ ਮੀਟਿੰਗ ਵੀ ਮੁੱਕਰ।
ਪਰ ਜਿਸ ਤਰ੍ਹਾਂ ਤੁਸੀਂ ਪ੍ਰੋਟੈਸਟ ਕਰਦੇ ਹੋ ਜਾਂ ਕੰਮ ਤੇ ਹੜਤਾਲ ਜਾਂ ਲੋਕਾਂ ਨੂੰ ਵੀ ਪਰੇਸ਼ਾਨੀਆਂ ਆਉਂਦੀਆਂ।
ਵੀ ਕੋਈ ਲੋਕਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ ਹਰੇਕ ਵੀ ਸਾਨੂੰ ਕੋਈ ਸ਼ੌਂਕ ਨਹੀਂ ਗਾ ਜੀ, ਵੀ ਅਸੀਂ ਸ਼ੌਂਕ ਨਾਲ ਬੈਠੇ ਆ। 10 12 ਹਜ਼ਾਰ ਨਾਲ ਘਰ ਨਹੀਂ ਚੱਲਦਾ। ਅੱਜ ਜੇ ਅਸੀਂ ਮਜ਼ਦੂਰ ਦੇਖੀਏ ਹਨਾ, 500 ਰੁਪਇਆ ਉਹਦੀ ਦਿਹਾੜੀ ਵੀ ਆ, ਅਸੀਂ 12,000 ਰੁਪਏ ਤੇ ਕੰਮ ਕਰਦੇ ਆ। ਮੈਂ ਬਿਜਲੀ ਬੋਰਡ ਦੇ ਵਿੱਚ ਕੰਮ ਕਰਦਾ, ਸਾਡਾ 700 ਦੇ ਉੱਤੇ ਸਾਥੀ ਹੈ ਜਿਹੜਾ ਹਾਦਸਾ ਨਾਲ ਡੈਥ ਹੋ ਚੁੱਕੀ ਆ, ਜਿਹੜੀ ਇਹ ਸਰਕਾਰਾਂ ਨੇ ਸਾਰ ਨਹੀਂ ਲਈ ਗਈ। ਉਹ 12,000 ਚ ਕੰਮ ਕਰਨ ਵਾਲਾ ਮੌਤ ਦੇ ਮੂੰਹ 'ਚ ਜਾ ਵੜਦਾ, ਉਹਦੇ ਪਰਿਵਾਰ, ਉਹਦੇ ਬੱਚੇ ਘਰੋਂ ਦੱਸੋ ਕਿਵੇਂ ਰੋਟੀਆਂ ਰੁਜ਼ਗਾਰ ਕਿਵੇਂ ਚਲਾਉਣਗੇ? ਇਸ ਕਰਕੇ ਸਾਨੂੰ ਮਜਬੂਰਨ ਹੋ ਕੇ ਆਪਦਾ ਪ੍ਰੋਟੈਸਟ ਕਰਨਾ ਪੈਂਦਾ, ਕੋਈ ਸ਼ੌਂਕ ਨਹੀਂ। ਅਸੀਂ ਪਬਲਿਕ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਆ, ਕਿਉਂਕਿ ਪਬਲਿਕ ਤੇ ਬਹੁਤ ਵੱਡੀ ਆ ਰਿਹਾ ਇਹਨਾਂ ਦਾ ਕੋਈ ਘਾੜਾ ਚੱਲ ਰਿਹਾ ਵੱਡੀਆਂ ਕੰਪਨੀਆਂ ਦਾ, ਜਿਹੜੇ ਚਿੱਪ ਵਾਲੇ ਮੀਟਰ ਲਾ ਰਹੇ ਆ ਨਾ, ਇਹ ਵੱਡੇ ਪੱਧਰ ਦੇ ਉੱਤੇ ਲੋਕਾਂ ਦੀ ਲੁੱਟ ਕਰਨੀ ਹੈ। ਇਹ ਸਾਡਾ ਵਾਅਦਾ ਅੱਜ ਤੁਹਾਡੇ ਮੀਡੀਆ ਰਾਹੀਂ ਦੱਸ ਰਹੇ ਆ। ਤੇ ਪਬਲਿਕ ਜਿਹੜੇ ਕਹਿ ਰਹੇ ਵੀ ਸਾਨੂੰ ਖਰਾਬ ਕਰਦੇ ਆ, ਉਹ ਨੋਟ ਕਰ ਲੈਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਚਿੱਪ ਵਾਲੇ ਮੀਟਰ ਲਾ ਕੇ ਤੁਹਾਡੀ ਬਹੁਤ ਵੱਡੇ ਪੱਧਰ ਤੇ ਲੁੱਟ ਕੀਤੀ ਜਾਊਗੀ। ਜਲ ਸਪਲਾਈ 'ਚ ਵੀ ਮੀਟਰ ਲਾਏ ਜਾਣਗੇ ਸਾਰਿਆਂ ਤੇ, ਸੀਵਰ ਦੇ ਵੀ ਸਾਰੇ ਲੱਗਣਗੇ। ਉਸ ਵਕਤ ਤੁਹਾਨੂੰ ਪਤਾ ਲੱਗਣਾ ਵੀ ਜਿਹੜੇ ਧਰਨੇ ਲੱਗਦੇ ਆ ਉਹ ਕਿਉਂ ਲੱਗਦੇ ਆ।
ਸਰਕਾਰ ਦਾ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ।
ਮੇਰਾ ਨਾਮ ਬਲਜੀਤ ਸਿੰਘ ਭੱਟੀ ਹੈ ਜੀ, ਜਲ ਸਪਲਾਈ ਤੋਂ ਜ਼ਿਲ੍ਹਾ ਪ੍ਰਧਾਨ ਤੇ ਸੂਬਾ ਪ੍ਰਚਾਰ ਸਕੱਤਰ। ਅੱਜ ਸਾਡਾ ਜਿਹੜਾ ਪ੍ਰੋਗਰਾਮ ਪੰਜਾਬ ਸਰਕਾਰ ਦੀ ਅਰਥੀ ਫੂਕ ਪ੍ਰੋਗਰਾਮ ਸੀਗਾ ਜਿਹੜਾ ਲਾਗੂ ਕੀਤਾ ਗਿਆ ਜੀ। ਇਹ ਠੇਕਾ ਸੰਘਰਸ਼ ਮੋਰਚੇ ਦੇ ਬੈਨਰ ਦੇ ਹੇਠ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਲੰਮੇ ਸਮੇਂ ਤੋਂ ਆਊਟਸੋਰਸ, ਇਨਲਿਸਟਮੈਂਟ ਤੇ ਹੋਰ ਕੱਚੇ ਕੈਟਾਗਰੀ ਦੇ ਥਰੂ ਕੰਮ ਕਰਦੇ ਮੁਲਾਜ਼ਮ ਆ, ਉਹ ਲੰਮੇ ਸਮੇਂ ਤੋਂ ਸਮੇਂ-ਸਮੇਂ ਦੀਆਂ ਸਰਕਾਰਾਂ ਤੋਂ ਜਿਹੜੀ ਮੰਗ ਕਰਦੇ ਆ ਰਹੇ ਆ ਕਿ ਸਾਨੂੰ ਮਹਿਕਮਿਆਂ 'ਚ ਮਰਜ ਕਰਕੇ ਪੱਕਾ ਕੀਤਾ ਜਾਵੇ।
ਉਹੀ ਪੁਰਾਣੀਆਂ ਸਰਕਾਰਾਂ ਵਾਂਗੂ ਇਹ ਮਾਨ ਸਰਕਾਰ ਨੇ ਵੀ ਸਾਡੇ ਨਾਲ ਵਾਅਦਾ ਕੀਤਾ ਸੀ, ਜਿਹੜੇ ਅਸੈਂਬਲੀ ਦੇ ਵਿੱਚ ਇਹਨਾਂ ਦੇ ਵਿਧਾਨ ਸਭਾ ਦੇ ਵਿੱਚ ਇਹਨਾਂ ਦੇ ਬਿਆਨ ਆ, ਤੁਹਾਨੂੰ ਅਸੀਂ ਉਹ ਦਿਖਾਵਾਂਗੇ ਕਿ ਇਹਨਾਂ ਨੇ ਵੀ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਠੇਕੇਦਾਰਾਂ ਨੂੰ, ਕੰਪਨੀਆਂ ਨੂੰ ਅਸੀਂ ਵਿਭਾਗਾਂ ਦੇ ਵਿੱਚੋਂ ਬਾਹਰ ਕੱਢ ਕੇ ਕੱਚੇ ਮੁਲਾਜ਼ਮਾਂ ਨੂੰ ਅਸੀਂ ਮਰਜ ਕਰਕੇ ਜਿਹੜਾ ਪੱਕੇ ਕਰਾਂਗੇ ਵੱਖ-ਵੱਖ ਵਿਭਾਗਾਂ ਦੇ ਵਿੱਚ। ਪਰ ਅੱਜ 3.5 ਸਾਲ ਬੀਤਣ ਦੇ ਬਾਵਜੂਦ ਮਾਨ ਸਰਕਾਰ ਦੀ ਸ਼ਾਹੀ ਦੇ ਵਿੱਚੋਂ ਜਿਹੜਾ ਹਰਾ ਪੈਨ, ਹਰੇ ਪੈਨ ਦੇ ਵਿੱਚੋਂ ਜਿਹੜੀ ਸ਼ਾਹੀ ਮੁੱਕ ਚੁੱਕੀ ਆ ਤੇ ਜਿਹੜਾ ਕੱਚੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਤੇ ਸਾਡੇ ਨਾਲ 25 ਤੋਂ 27 ਮੀਟਿੰਗਾਂ ਜਿਹੜਾ ਲਿਖਤੀ ਰੂਪ ਵਿੱਚ ਦੇ ਕੇ ਮਾਨ ਸਰਕਾਰ ਭੱਜ ਚੁੱਕੀ ਆ। ਸਾਨੂੰ 20 ਤਰੀਕ ਨੂੰ ਮੀਟਿੰਗ ਦਿੱਤੀ ਗਈ ਸੀਗੀ ਅਗਸਤ ਨੂੰ, ਹੁਣ ਜਿਹੜੀ 20 ਤਰੀਕ ਮੀਟਿੰਗ ਲੰਘੀ ਆ, ਉਹ ਮੀਟਿੰਗ ਵੀ ਜਿਹੜੀ ਮਾਨ ਸਰਕਾਰ ਕਰਨ ਤੋਂ ਭੱਜ ਗਿਆ, ਉਹ 29 ਤਰੀਕ ਨੂੰ ਅੱਗੇ ਪੋਸਟਪੋਨ ਕਰ ਦਿੱਤੀ ਗਈ ਹੈ।
ਕੀ ਕਾਰਨ ਹੈ? ਕੀ ਕਹਿੰਦੇ ਹੁੰਦੇ ਆ ਜਦੋਂ ਮੀਟਿੰਗ ਪੋਸਟਪੋਨ ਹੁੰਦੀ ਹੈ ਜੀ?
ਉਹ ਸਾਨੂੰ ਹਰ ਵਾਰ ਇਹੀ ਲਾਰਾ ਲਾ ਦਿੱਤਾ ਜਾਂਦਾ ਕਿ ਇਹ ਮੀਟਿੰਗ ਜਿਹੜੇ ਜ਼ਰੂਰੀ ਰੁਝੇਵਿਆਂ ਕਰਕੇ ਜਿਹੜੀ ਅੱਗੇ ਅੱਗੇ ਪੋਸਟਪੋਨ ਕੀਤੀ ਜਾਂਦੀ ਆ। ਪਰ ਇਹਦੇ ਵਿੱਚ ਕਾਰਨ ਇਹ ਹੈ ਜੀ, ਕਿਉਂਕਿ ਜਿੱਥੇ ਪੁਰਾਣੀਆਂ ਸਰਕਾਰਾਂ ਠੇਕੇਦਾਰਾਂ ਕੰਪਨੀਆਂ ਨਾਲ ਇਹਨਾਂ ਦੇ ਗਾਂਢ ਸਾਂਢ ਹੋ ਚੁੱਕੀ ਸੀ, ਉਸੇ ਤਰ੍ਹਾਂ ਇਹ ਸਰਕਾਰ ਦੀ ਗਾਂਢ ਸਾਂਢ ਵੀ ਜਿਹੜੀ ਠੇਕੇਦਾਰਾਂ ਨਾਲ ਹੋ ਚੁੱਕੀ ਆ। ਇਸੇ ਕਰਕੇ ਜਿਹੜੇ ਇਹਨਾਂ ਨੂੰ ਠੇਕੇਦਾਰ ਤੇ ਕੰਪਨੀਆਂ ਜਿਹੜੇ ਮਹਿਕਮਿਆਂ ਦੇ ਵਿੱਚੋਂ ਕੱਢਣੇ ਔਖੇ ਹੋਏ ਪਏ ਆ।
ਕਿੰਨਾ ਸਮਾਂ ਜਿਹੜਾ ਤੁਸੀਂ ਡਿਊਟੀ ਕਰਦੇ ਹੋ ਤੇ ਕਿੰਨੀ ਕੁ ਤਨਖਾਹ ਆਉਂਦੀ, ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਅਸੀਂ ਜੀ ਪੰਜਾਬ ਸਰਕਾਰ ਦੇ ਰੂਲਾਂ ਮੁਤਾਬਕ ਅਸੀਂ 8 ਘੰਟੇ ਡਿਊਟੀ ਕਰਦੇ ਹਾਂ ਜੀ, ਤੇ ਡੀਸੀ ਰੇਟ ਇੱਥੇ ਜਿਹੜੇ ਕਿਰਤ ਵਿਭਾਗ ਦੇ ਰੇਟਾਂ ਮੁਤਾਬਕ ਸਾਨੂੰ ਜਿਹੜੀ ਤਨਖਾਹ 12 ਤੋਂ 13 14,000 ਰੁਪਇਆ ਤਨਖਾਹ ਦਿੱਤੀ ਜਾਂਦੀ ਆ। ਉਹ ਬੜੇ ਔਖੇ ਗੁਜ਼ਾਰੇ ਜਿਹੜੇ ਸਾਡੇ ਵਰਕਰ ਆ ਜਿਹੜੇ ਡਿਪਰੈਸ਼ਨ ਦੇ ਵਿੱਚ ਆ। ਤੁਸੀਂ ਸਾਡੇ ਵਰਕਰਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਨਾ ਅਸੀਂ ਚੱਜ ਨਾਲ ਬੱਚਿਆਂ ਨੂੰ ਪੜ੍ਹਾਈ ਕਰਾ ਸਕਦੇ ਆ, ਨਾ ਚੱਜ ਨਾਲ ਜ਼ਿੰਦਗੀ ਜਿਉ ਸਕਦੇ ਆ। 12,000 ਦੇ ਵਿੱਚ ਤੁਸੀਂ ਦੱਸੋ ਵੀ ਕਿਵੇਂ ਆਪਦੇ ਮਾਂ-ਪਿਓ ਦੇ ਨਾਲ, ਕਿਸੇ ਬੁੱਢੇ ਮਾਂ-ਪਿਓ ਦੇ ਨਾਲ ਅਸੀਂ ਕਿਵੇਂ ਸਹਾਰਾ ਬਣ ਸਕਦੇ ਹਾਂ, ਕਿਵੇਂ ਅਸੀਂ ਫੈਮਿਲੀ ਨੂੰ ਪਾਲ ਸਕਦੇ ਹਾਂ। ਇਸ ਕਰਕੇ ਸਾਡੇ ਜਿਹੜੇ ਵਰਕਰ ਆ ਜਿਹੜੇ ਉਹ ਲੰਮੇ ਸਮੇਂ ਤੋਂ ਜਿਹੜੇ ਮਾਨਸਿਕ ਤੌਰ ਤੇ ਰੋਗੀ ਹੋਣ ਤੇ ਪਹੁੰਚੇ ਹੋਏ ਆ ਜੀ।
ਪਰ ਐਸਪੀ ਵੱਲੋਂ ਕਿਹਾ ਗਿਆ ਕਿ ਪਿਛਲੇ ਸਮੇਂ ਵਿੱਚ ਜੇ ਆਪਾਂ ਮਾਘੀ ਦੇ ਮੇਲੇ ਵੇਲੇ ਜਾਂ ਹੁਣ ਬਰਸਾਤੀ ਮੌਸਮ ਦੇ ਵਿੱਚ ਹੀ ਕਿਉਂ ਇਹਨਾਂ ਵਿਭਾਗਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਲੋਕਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ?
ਦੇਖੋ ਜੀ, ਜੇ ਅਸੀਂ ਤੰਗ ਪਰੇਸ਼ਾਨ ਕਰਦੇ ਆ, ਪਿੱਛੇ ਜੇ ਅਸੀਂ ਧਰਨਾ ਲਾਇਆ ਜਿਹਦੇ ਤੇ ਇਹ ਬਿਆਨ ਦਿੱਤਾ ਗਿਆ ਸੀ ਮੈਨੇਜਮੈਂਟ ਵੱਲੋਂ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ। ਇੱਕ ਪਾਸੇ ਅਫਸਰ ਸਾਡੇ ਐਕਸੀਅਨ ਸਾਹਿਬ ਕਹਿ ਰਹੇ ਸੀ ਵੀ ਇਹ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਨਜਾਇਜ਼ ਆ ਮੰਗਾਂ ਇਹਨਾਂ ਦੀਆਂ। ਫਿਰ ਸਾਡੇ ਉੱਚ ਅਧਿਕਾਰੀ ਐਸਈ ਸਾਹਿਬ ਕਹਿ ਰਹੇ ਤੁਹਾਡੀਆਂ ਮੰਗਾਂ ਜਾਇਜ਼ ਆ। ਫਿਰ ਇੱਥੇ ਤੁਸੀਂ ਆਪ ਸੋਚਣਾ ਬਣਦਾ ਕਿ ਅਸੀਂ ਤੰਗ ਪਰੇਸ਼ਾਨ ਕਰਦੇ ਆ ਜਾਂ
ਨਹੀਂ, ਤੁਹਾਡੇ ਆਪਦੇ ਮਹਿਕਮੇ ਦੇ ਨਾਲ ਹੀ ਨਹੀਂ ਤਾਲਮੇਲ ਹੈਗਾ ਕਿਸੇ ਤਰ੍ਹਾਂ ਦਾ?
ਇਹ ਸਾਡੇ ਮੈਨੇਜਮੈਂਟ ਦੱਸ ਸਕਦੀ ਆ ਵੀ ਸਾਡੀਆਂ ਨਜਾਇਜ਼ ਸੀ ਮੰਗਾਂ ਕਿ ਜਾਇਜ਼ ਸੀ। ਜੇ ਨਜਾਇਜ਼ ਸੀ ਤਾਂ ਐਸਈ ਸਾਹਿਬ ਨੇ ਉਹ ਮੰਗਾਂ ਮੰਨੀਆਂ ਕਿਉਂ? ਸਾਨੂੰ 9ਵੇਂ ਮਹੀਨੇ 'ਚ ਲਾਗੂ ਕਰਨ ਦਾ ਭਰੋਸਾ ਦਿੱਤਾ, ਅਸੀਂ ਉਹਦੇ ਪੂਰੇ ਕਾਗਜ਼ ਜਿਹੜੇ ਦਿੱਤੇ ਗਏ ਆ।
ਕੀ ਕੀ ਮੰਗਾਂ ਹੁਣ ਤੁਹਾਡੀਆਂ?
ਹੁਣ ਸਾਡੀਆਂ ਮੰਗਾਂ ਅੱਜ ਦਾ ਜਿਹੜਾ ਮੰਗ, ਜਿਹੜੀ ਮੁੱਖ ਮੰਗ ਆ ਜਿਹੜੀ ਪੰਜਾਬ ਸਰਕਾਰ ਤੋਂ ਵੱਖ-ਵੱਖ ਵਿਭਾਗਾਂ।